ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਤੇ ਅੱਜ ਆਪਾਂ ਪਰਮੇਸ਼ਰ ਦਵਾਰ ਤੇ ਹੁਣ ਚੱਲਾਂਗੇ ਪਟਿਆਲਾ ਦੁੱਖ ਨਿਵਾਰਨ ਸਾਹਿਬ, ਉੱਥੇ ਰਾਤ ਰੱਖ ਰੁਕਾਂਗੇ। ਤੇ ਸਵੇਰ ਦਾ ਟਾਈਮ ਹੈ ਪੰਜ ਸਾਢੇ ਪੰਜ ਦਾ। ਤੇ ਬਸ ਆਪਾਂ ਚੱਲਦੇ ਹਾਂ ਇੱਥੋਂ ਚਾਹ ਪੀ ਕੇ ਦਰਬਾਰ ਸਾਹਿਬ ਟੇਕਦੇ ਹਾਂ ਮੱਥਾ ਤੇ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ ਗੁਰੂ ਘਰ ਦੇ ਸੁਬਾਹ ਸਵੇਰੇ ਸਵੇਰੇ। ਔਰ ਅਗਲੇ ਸਫ਼ਰ ਨਿਕਲਦੇ ਹਾਂ। ਠੀਕ ਹੈ ਜੀ, ਚਲੋ ਜੀ। ਸਵੇਰ ਸਵੇਰ ਦਾ ਟਾਈਮ, ਸ਼ਾਂਤੀ। ਟਰੱਕਾਂ ਵਾਲੇ ਭਾਈ ਖੜੇ ਆ ਨਾ, ਜਿਹਨੇ ਚਾਹ ਪਾਣੀ ਰੋਟੀ ਖਾਣਾ ਹੁੰਦਾ। ਤੇ ਦਰਬਾਰ ਸਾਹਿਬ। ਤੇ ਇਹ ਜੀ ਲੰਗਰ ਹਾਲ। ਠੀਕ ਹੈ ਜੀ, ਆਜੋ ਚੱਲਦੇ ਹਾਂ ਫਿਰ।
ਸਾਹਿਬ ਆਪਣਾ ਅਵਰ ਨ ਜਾਚੋ ਕੋਈ, ਨਾਨਕ ਦਾਸ ਰਾਮ ਹੈ। ਸਾਹਿਬ ਤੇਰੇ ਨਾਮ ਹਰ ਨੂੰ ਦੇਖੀਏ ਪਿਆਰੇ, ਪਾਈਐ ਨਾਮ ਜੀਠ। ਰੰਗਨ ਵਾਲਾ ਜੀ ਰੰਗੈ, ਸਭ ਸਾ ਰੰਗ ਨ ਡੀਠ। ਜਿਨ ਕੇ ਜੋੜੇ ਰਤੜੇ ਪਿਆਰੇ, ਕਰਨ ਤਿਨਾ ਕੈ ਪਾਸ। ਧੂੜ ਤਿਨਾ ਕੀ ਦੇ ਮਿਲੈ ਜੀ, ਕੋ ਨਾਨਕ। ਸੁਹਾਗਣ ਜਾਣੀ ਲਾਗੀ, ਜਸੋ ਧਰੇ ਪਿਆਰੋ, ਗਿਆਨੀ ਪਾਲੀ। ਜਾਏ ਪੁੱਛੋ ਸੁਹਾਗਣੀ ਵਾਹੈ, ਕਿੰਨੀ ਬਾਤੀ ਸੋ ਪਾਈਐ। ਜੋ ਕਿਤ ਕਰੈ ਸੋ ਭਲਾ ਕਰ ਮਾਨੀਐ, ਏਕ ਨਾ ਜਗ ਨੂੰ ਚੁਕਾਈਐ।
ਹਾਂਜੀ, ਆਪਾਂ ਆ ਗਏ ਸੀਗੇ ਪਰਮੇਸ਼ਰ ਦਰਬਾਰ ਚੋਂ ਬਾਹਰ, ਗੁਰੂ ਘਰ ਚੋਂ, ਤੇ ਹੁਣ ਬਸ ਚੱਲਦੇ ਹਾਂ ਪਟਿਆਲੇ ਵੱਲ ਨੂੰ। ਫਿਰ ਅੱਜ ਦਾ ਦਿਨ ਰਹਾਂਗੇ ਆਪਾਂ, ਮਤਲਬ ਦੋ ਕੁ ਵਜੇ ਲਗਭਗ ਅਸੀਂ ਪਹੁੰਚ ਜਾਂਗੇ ਉੱਥੇ, ਤੇ ਬਾਕੀ ਦਿਨ ਰਹਾਂਗੇ ਆਪਣਾ ਦੁੱਖ ਨਿਵਾਰਨ ਸਾਹਿਬ ਗੁਰੂ ਘਰ 'ਚ। ਆ ਗਏ ਆਪਾਂ ਪਹਿਲੀ ਰੈਸਟ, ਚਾਹ ਪੀਣ ਲੱਗੇ, ਥੋੜਾ ਸੁਸਤ ਹੋ ਗਿਆ ਸੀਗਾ ਮੈਂ, ਤੇ ਚਾਹ ਪੀ ਲਈ ਆਪਾਂ, ਨਾਲ ਬਿਸਕੁਟ ਵੀ। ਗਾਣੇ ਚੱਲ ਰਹੇ ਆ ਬਾਬੇ ਦੇ। ਹਾਂਜੀ, ਆਪਾਂ ਆ ਗਏ ਰਾਜਿਆਂ ਦੇ ਸ਼ਹਿਰ ਪਟਿਆਲੇ ਪਹੁੰਚ ਗਏ। ਤੇ ਆਪਾਂ ਨੂੰ ਗੁਰੂ ਘਰ ਹੈਗਾ ਜੀ ਉਰੋਂ ਦਸ ਕਿਲੋਮੀਟਰ ਹਨਾ, ਤੇ ਲਗਭਗ ਹੁਣ ਅਸੀਂ ਚਾਰ ਘੰਟਿਆਂ 'ਚ ਗੁਰੂ ਘਰ ਜਾ ਪਹੁੰਚਾਂਗੇ। ਬਾਕੀ ਦਿਖਾਉਣਾ ਤੁਹਾਨੂੰ ਅੱਗੇ, ਚਲੋ।
ਪਹੁੰਚ ਗਏ ਜੀ ਆਪਾਂ ਰਜਿੰਦਰਾ ਹਸਪਤਾਲ ਕੋਲੇ ਤੇ ਰਸਤਿਆਂ ਤੇ ਗਰਮੀ ਹੋ ਗਈ ਬਹੁਤ ਤੇ ਹੁਣ ਰੈਸਟਾਂ ਲੈਂਦੇ ਲੈਂਦੇ ਆਏ ਆ, ਲਗਭਗ ਇੱਕ ਵੱਜ ਗਿਆ। ਫਿਰ ਹੁਣ ਤੁਹਾਨੂੰ ਦਿਖਾਵਾਂਗੇ ਗੁਰੂ ਘਰ ਪਹੁੰਚ ਕੇ ਹੀ ਕਮਰਾ ਲੈ ਕੇ ਜਾਂ ਕਮਰਾ ਜਾਂ ਸਰਾਂ ਜਿੱਥੇ ਵੀ ਮਿਲਦੀ ਹੈ ਜਗ੍ਹਾ ਉੱਥੇ ਬੈਠ। ਲਓ ਜੀ, ਆਪਾਂ ਪਹੁੰਚ ਗਏ ਲੀਲਾ ਭਵਨ। ਇੱਧਰ ਹੈ ਬਾਰਾਂਦਰੀ ਤੇ ਸਾਨੂੰ ਧੁੱਪ ਲੱਗ ਰਹੀ ਹੈ ਅੱਜ। ਅੱਜ ਥਕਾਵਟ ਮਹਿਸੂਸ ਹੋਣ ਲੱਗ ਗਈ ਹੈ। ਧੁੱਪ ਵੀ ਜ਼ਿਆਦਾ ਕਿਨੇ
ਬਾਹਲੀ ਜ਼ਿਆਦਾ ਧੁੱਪ ਹੈ।
ਬਾਹਲੀ ਜ਼ਿਆਦਾ ਧੁੱਪ ਹੈ। ਦੇਖੋ ਜੀ, ਬੱਤੀਆਂ ਹੋ ਗਈਆਂ, ਚੱਲਦੇ ਹਾਂ ਹੌਲੀ ਹੌਲੀ। ਥਕਾਵਟ ਹੋ ਗਈ ਦਵਾ। ਹਾਂਜੀ, ਕਮਰਾ ਆਪਾਂ ਨੇ ਲੈ ਲਿਆ ਸੀਗਾ, ਗੁਰੂ ਘਰ ਆ ਗਏ ਸੀ। ਉਹ ਇੱਥੇ ਵੀਡੀਓਗ੍ਰਾਫੀ ਕਰਨੀ ਥੋੜ੍ਹੀ ਜਿਹੀ ਮਨਾ ਹੈ ਨਾ ਬਾਹਰਲੇ ਪਾਸੇ, ਤੇ ਉਹਦੇ ਕਰਕੇ ਅਸੀਂ ਵੀਡੀਓ ਬਣਾਈ ਵੀ ਨਹੀਂ ਕਿਤੇ ਗੁਰੂ ਘਰ ਦੇ ਵਿੱਚ। ਤੇ ਹੁਣ ਥੱਕ ਥਕਾਵਟ ਬਹੁਤ ਹੋ ਗਈ। ਫਿਰ ਹੁਣ ਉਸ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਰੈਸਟ ਕਰਕੇ ਨਾ ਫਿਰ ਉਸ ਤੋਂ ਬਾਅਦ ਮਿਲਦੇ ਹਾਂ। ਕਮਰਾ ਬਹੁਤ ਸੋਹਣਾ ਹੈ।
A few moments later.
ਹੂੰ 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 ਸੋ ਗੁੱਡ। ਬਹੁਤ ਵੱਡਾ ਲੰਗਰ ਹਾਲ ਹੈ ਤੇ ਲੱਖੀ ਸ਼ਰਧਾਲੂ ਆ ਕੇ ਪ੍ਰਸ਼ਾਦਾ ਛਕਦੇ ਆ ਨਾ, ਚਾਹ ਪਾਣੀ ਛਕਦੇ ਆ। ਬਹੁਤ ਵਧੀਆ ਪ੍ਰਬੰਧ ਹੈ, ਬਹੁਤ ਵਧੀਆ। ਆਵਾਜ਼ ਤੁਹਾਨੂੰ ਜ਼ਿਆਦਾ ਆਉਂਦੀ ਹੋਣੀ ਕਿਉਂਕਿ ਪੱਖੇ ਚੱਲ ਰਹੇ ਆ ਵੱਡੇ, ਤਾਂ ਕਰਕੇ। ਹਾਂਜੀ, ਆਪਾਂ ਆ ਗਏ ਲੰਗਰ ਛਕ ਕੇ ਤੇ ਹੁਣ ਇਸ ਵੀਡੀਓ ਦੀ ਕਰਦੇ ਹਾਂ ਐਂਡਿੰਗ ਆਪਾਂ, ਠੀਕ ਹੈ ਜੀ, ਸਮਾਪਤ ਕਰਦੇ ਹਾਂ ਇਹਨੂੰ। ਤੇ ਪ੍ਰਸ਼ਾਦਾ ਪਾਣੀ ਛਕ ਲਿਆ ਔਰ ਕਮਰੇ ਜਾ ਕੇ ਹੁਣ ਨਹਾ ਧੋ ਕੇ ਦੁਬਾਰਾ ਫੇਰ ਸੌਂਦੇ ਹਾਂ, ਕਿਉਂਕਿ ਸਵੇਰੇ ਫੇਰ ਜਲਦੀ ਨਿਕਲਣਾ। ਠੀਕ ਹੈ ਜੀ। ਮੁੜ ਕਿਵੇਂ ਲੱਗਿਆ ਫਿਰ?
ਵਧੀਆ ਲੱਗਿਆ। ਲੰਗਰ ਵੀ ਵਧੀਆ ਸੀ।
ਪ੍ਰਬੰਧ?
ਪ੍ਰਬੰਧ ਵੀ ਵਧੀਆ।
ਹੂੰ ਓਕੇ ਜੀ, ਬਾਬੇ ਨਾਨਕ ਦੇ ਲੰਗਰਾਂ 'ਚ ਤਾਂ ਕੋਈ ਘਾਟ ਹੀ ਨਹੀਂ ਹੈ ਨਾ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। ਰੱਬ ਰਾਖਾ।